ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
Khalsa ਸਾਜਨਾ ਦਿਵਸ ਭਾਰਤ ਹੀ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਵੱਲੋਂ ਬੜੇ ਚਾਅ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸਿੱਖ ਕੌਮ ਲਈ ਇਹ ਦਿਨ ਬਹੁਤ ਮਹੱਤਵਪੂਰਨ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕਰਕੇ ਸਿੱਖੀ ਦੀ ਨੀਂਹ ਰੱਖੀ ਸੀ। ਨਿਊਯਾਰਕ ਦੇ ਇਲਾਕੇ ਹਿੱਕਸਵਿਲ, ਲੌਂਗ ਆਈਲੈਂਡ ਵਿੱਚ ਸਥਿਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿੱਕਸਵਿਲ ਵਿੱਚ ਵੀ ਖਾਲਸਾ ਸਥਾਪਨਾ ਦਿਵਸ ਸੰਬੰਧਤ 3 ਰੋਜ਼ਾ ਦੀਵਾਨ ਸਜਾਏ ਗਏ। 3 ਦਿਨ ਲਗਾਤਾਰ ਸੰਗਤਾਂ ਨੇ ਕੀਰਤਨ ਸਰਵਣ ਕੀਤਾ। ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਸ਼ੁੱਕਰਵਾਰ ਅਪ੍ਰੈਲ 11 ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤਾ ਗਿਆ। ਇਸ ਤੋਂ ਪਹਿਲਾਂ ਐਤਵਾਰ 6 ਅਪ੍ਰੈਲ ਨੂੰ ਗੁਰੂ ਘਰ ਵਿੱਚ ਅੰਮ੍ਰਿਤ ਸੰਚਾਰ ਕੀਤਾ ਗਿਆ, ਜਿਸ ਵਿੱਚ ਬਹੁਤ ਸਾਰੇ ਗੁਰੂ ਪ੍ਰੇਮੀ ਅੰਮ੍ਰਿਤਪਾਨ ਕਰਕੇ ਗੁਰੂ ਦੇ ਸਿੰਘ ਸਜੇ। ਗੁਰੂ ਘਰ ਵੱਲੋਂ ਪੰਜ ਕਕਾਰਾਂ ਦੀ ਮੁਫਤ ਸੇਵਾ ਕੀਤੀ ਗਈ। 3 ਰੋਜ਼ਾ ਸਮਾਗਮਾਂ ਵਿੱਚ ਗੁਰੂ ਘਰ ਦੇ ਪ੍ਰਸਿੱਧ ਕੀਰਤਨੀਏ ਜਥਿਆਂ ਅਤੇ ਕਥਾਵਾਚਕਾਂ ਨੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਐਤਵਾਰ ਅਪ੍ਰੈਲ 13 ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਵਿਸ਼ੇਸ਼ ਦੀਵਾਨ ਸਜੇ। ਇਸ ਮੌਕੇ ਤੇ ਸਿੱਖ ਪੰਥ ਪ੍ਰਚਾਰਕ ਗਿਆਨੀ ਗੁਲਸ਼ਨ ਜੀ ਯੂਕੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸੰਗਤਾਂ ਨੂੰ ਗੁਰੂ ਘਰ ਦੀ ਕਥਾ ਸਰਵਣ ਕਰਵਾਈ। ਪੰਥ ਪ੍ਰਸਿੱਧ ਕੀਰਤਨੀਏ ਜਥੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਭਾਈ ਗੁਰਦੀਪ ਸਿੰਘ ਜੀ ਲਾਲਾ, ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ, ਭਾਈ ਅਨੰਦ ਸਿੰਘ ਜੀ ਹਜ਼ੂਰ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ, ਰਾਗੀ ਜਥਾ ਭਾਈ ਅਮਨਦੀਪ ਸਿੰਘ ਜੀ ਅਤੇ ਭਾਈ ਸਿਮਰਨਜੀਤ ਸਿੰਘ ਨੇ ਸੰਗਤਾਂ ਨੂੰ ਗੁਰਬਾਣੀ ਨਾਲ ਨਿਹਾਲ ਕੀਤਾ। ਮਹਿਲਾ ਪ੍ਰਚਾਰਕ ਡਾਕਟਰ ਹਰਪ੍ਰੀਤ ਕੌਰ ਜੀ ਨੇ ਵੀ ਹਾਜ਼ਰੀ ਲਗਵਾਈ। ਖੁੱਲ੍ਹੇ ਪੰਡਾਲ ਵਿੱਚ ਲੰਗਰ ਦੇ ਸਟਾਲ ਲਗਾਏ ਗਏ ਸਨ, ਜਿੱਥੇ ਸੰਗਤਾਂ ਨੇ ਭਿੰਨ-ਭਿੰਨ ਤਰ੍ਹਾਂ ਦੇ ਪਕਵਾਨ ਦਾ ਆਨੰਦ ਮਾਣਿਆ। ਸ਼ਾਮ ਦੇ ਦੀਵਾਨਾਂ ਵਿੱਚ ਵੀ ਸੰਗਤਾਂ ਨੇ ਵੱਧ ਚੜ੍ਹ ਕੇ ਗੁਰੂ ਘਰ ਵਿੱਚ ਆਪਣੀ ਹਾਜ਼ਰੀ ਲਗਵਾਈ। 12 ਵਜੇ ਗੁਰੂ ਸਾਹਿਬ ਜੀ ਪਾਲਕੀ ਉੱਪਰ ਫੁੱਲਾਂ ਦੀ ਵਰਖਾ ਕੀਤੀ ਗਈ। ਇਹ ਅਲੌਕਿਕ ਨਜ਼ਾਰਾ ਮਨ ਨੂੰ ਮੋਹਣ ਵਾਲਾ ਸੀ। ਗੁਰਦੁਆਰਾ ਸਾਹਿਬ ਦੀ ਸਮੂਹ ਕਮੇਟੀ ਨੇ ਗੁਰੂ ਘਰ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਖਾਲਸਾ ਸਾਜਨਾ ਦਿਵਸ ਦੀ ਵਧਾਈ ਦਿੱਤੀ ਅਤੇ ਮੀਡੀਆ ਪ੍ਰੀਤਨਾਮਾ ਵੱਲੋਂ ਇਸ ਸਮਾਗਮ ਦੀ ਵਿਸ਼ੇਸ਼ ਕਵਰੇਜ ਕੀਤੀ ਗਈ।
ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਚ। ਅੱਜ ਖਾਲਸਾ ਸਾਜਨਾ ਦਿਵਸ ਦੀ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਜੋ ਰਹਿੰਦੇ ਨੇ, ਸਭ ਨੂੰ ਲੱਖ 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 ਵਧਾਈ ਹੋਵੇ। ਇਹ ਖਾਲਸਾ ਸਾਜਨਾ ਦਿਵਸ ਜੋ 1699 ਵਿਸਾਖੀ ਵਾਲੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜ ਕੇ ਪੀਓ ਪਾਲ ਖੰਡੇ ਧਾਰ ਹੋਵੇ ਜਨਮ ਸੁਹੇਲਾ ਦੇ ਅਨੁਸਾਰ ਉਹਨਾਂ ਨੇ ਜਿੱਥੇ ਕਿ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਨੇ ਆਪ ਵੀ ਅੰਮ੍ਰਿਤ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਲਈ ਔਰ ਅੰਮ੍ਰਿਤ ਛਕਿਆ। ਸੋ ਉਸ ਦਿਨ ਨੂੰ ਅੱਜ ਸਾਰੇ ਸੰਸਾਰ ਵਿੱਚ ਮਨਾਉਂਦੇ ਹੋਇਆਂ ਅੱਜ ਗੁਰੂ ਨਾਨਕ ਦਰਬਾਰ ਵਿੱਚ ਵੀ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ ਤਕਰੀਬਨ 12 ਵਜੇ ਤੱਕ ਪ੍ਰੋਗਰਾਮ ਹੋਣਗੇ, ਜਿਸ ਵਿੱਚ ਭਰਪੂਰ ਸੰਗਤਾਂ ਨੇ ਇਸ ਗੁਰੂ ਘਰ ਵਿੱਚ ਹਾਜ਼ਰੀ ਭਰੀ ਹੈ। ਲੰਗਰ ਅਤੁੱਟ ਵਰਤੇ ਜਾ ਰਹੇ ਨੇ। ਬਾਹਰ ਟੈਂਟ ਲੱਗਾ ਹੋਇਆ ਹੈ, ਵੱਡਾ ਤੰਬੂ ਲੱਗਾ ਹੈ। ਤੰਬੂ ਦੇ ਵਿਚਕਾਰ ਜੋ ਸੰਗਤਾਂ ਨੇ ਸਟਾਲਾਂ ਰਾਹੀਂ ਬਹੁਤ ਸਾਰੀਆਂ ਸੇਵਾਵਾਂ ਕਰਨੀਆਂ ਹਨ ਅਤੇ ਹੋਣੀਆਂ ਹਨ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਖਾਸ ਕਰਕੇ ਜਿਨ੍ਹਾਂ ਸੇਵਾਦਾਰਾਂ ਨੇ ਇਹ ਸੇਵਾ ਲਈਆਂ ਨੇ, ਸਭ ਦਾ ਅਸੀਂ ਗੁਰੂ ਦਰਬਾਰ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਭ ਦਾ ਅਸੀਂ ਧੰਨਵਾਦ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿੱਕਸਵਿਲ ਦੀਆਂ ਸਮੂਹ ਸੰਗਤਾਂ ਵੱਲੋਂ, ਸਮੂਹ ਪ੍ਰਬੰਧ ਵੱਲੋਂ, ਦੇਸ਼ ਵਿਦੇਸ਼ ਦੀਆਂ ਸਮੂਹ ਨਾਮ ਲੇਵਾ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਅੰਮ੍ਰਿਤ ਵੇਲੇ ਤੋਂ ਹੀ ਜੋ ਦੀਵਾਨ ਸਜੇ ਹਨ, ਸਵੇਰੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਨਿਤਨੇਮ ਤੋਂ ਉਪਰੰਤ ਸਹਿਜ ਪਾਠ ਜੀ ਦੇ ਭੋਗ ਪਾਏ ਗਏ, ਆਸਾ ਦੀ ਵਾਰ ਦੇ ਕੀਰਤਨ ਹੋਏ ਹਨ ਤੇ ਉਸ ਤੋਂ ਉਪਰੰਤ ਜੋ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਅੱਜ ਭੋਗ ਪਏ ਹਨ। ਦੀਵਾਨ ਜਿਹੜੇ ਸਜਦੇ ਰਹੇ, ਤਕਰੀਬਨ 3:30 ਵਜੇ ਤੱਕ ਦੀਵਾਨ ਸਜੇ ਹਨ। ਇਸੇ ਤਰ੍ਹਾਂ ਜੋ ਸ਼ਾਮ ਦੇ ਦੀਵਾਨ ਵੀ ਸਜਣੇ ਹਨ। ਸੋ ਆਪ ਸੰਗਤਾਂ ਨੇ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ, ਹੋਰ ਜੋ ਲੋਕਲ ਸੰਗਤਾਂ ਹਨ, ਆਪ ਜੀ ਨੇ ਹਾਜ਼ਰੀਆਂ ਭਰਨੀਆਂ ਹਨ। ਸਰਬੱਤ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲ ਪੀਵੋ ਪਾਣੀ, ਅੰਮ੍ਰਿਤ ਨਾਮ ਨਿਧਾਨ ਹੈ।
ਵਧਾਈਆਂ, ਵਧਾਈਆਂ। ਰਾਮ ਕਲੀ ਮਹੱਲਾ ਤੀਜਾ ਆਨੰਦ। ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਅੰਤਰਵਾਰ ਪਰੀਆਂ ਸ਼ਬਦ ਨਾਮ ਆਈਆਂ।
ਤੇ ਤੁਹਾਡੀਆਂ ਫੋਟੋਆਂ ਲੈ ਰਹੇ ਨੇ ਸਾਰਿਆਂ ਦੀਆਂ।
ਤੁਸੀਂ ਕਹਿ ਦਿਓ ਭਾਈ ਸਾਹਿਬ, ਥੋੜੇ ਜਿਹੇ ਵਧਾਈ ਦੇ ਦਿਓ। ਭਾਈ ਸਾਹਿਬ, ਥੋੜਾ ਜਿਹਾ ਵਧਾਈ ਦੇ ਦਿਓ।
ਮੈਂ ਤਾਂ ਕੁਝ ਹੋਰ ਕਹਿ ਲਿਆ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਖਾਲਸਾ ਜੀ ਦੇ 325ਵੇਂ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੇ ਬੜੇ ਸੋਹਣੇ ਪ੍ਰੋਗਰਾਮ ਉਲੀਕੇ ਨੇ। ਆਪ ਜੀ ਸਾਰੀਆਂ ਸੰਗਤਾਂ ਕੋਆਪਰੇਟ ਕਰ ਰਹੀਆਂ ਹੋ। ਜਿਹੜੇ ਆਏ ਉਹ ਭਲਾ, ਜਿਹੜੇ ਨਹੀਂ ਆਏ ਉਹ ਵੀ ਆਓ, ਪਹੁੰਚੋ। ਹੁਣ ਦੇ ਸ਼ਾਮ ਦੇ ਕੱਲ੍ਹ ਦੇ ਪ੍ਰੋਗਰਾਮਾਂ 'ਚ ਉਚੇਚੇ ਤੌਰ ਤੇ ਆਓ। ਬੜੇ ਸ਼ਾਨਦਾਰ ਇੰਤਜ਼ਾਮ ਕੀਤੇ ਹੋਏ। ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਪੰਜਾਬ ਦੀ ਗਲੀਆਂ ਚੋਂ ਜੋ ਵੀ ਤੁਹਾਨੂੰ ਮਿਲਦਾ ਹੈ, ਉਹ ਤੁਹਾਨੂੰ ਇੱਥੇ ਆਪਣਾ ਪੰਜਾਬ ਵਿੱਚ ਮਿਲੇਗਾ। ਮੈਂ ਕਹਿੰਦਾ ਛੋਟੀ ਤੋਂ ਵੱਡੀ ਚੀਜ਼ ਜੋ ਵੀ ਤੁਸੀਂ ਇੱਛਾ ਪ੍ਰਗਟ ਕਰੋ, ਇਹਨਾਂ ਕੋਲ ਜ਼ਰੂਰ ਹਾਜ਼ਰ ਹੁੰਦਾ ਹੈ। ਸੋ ਮੈਂ ਬੇਨਤੀ ਕਰਾਂਗਾ ਗਿਆਨੀ ਕੁਲਦੀਪ ਸਿੰਘ ਜੀ ਨੂੰ, ਸਰਦਾਰ ਜਸਵਿੰਦਰ ਸਿੰਘ ਨੂੰ ਜੋ ਹੈ ਉਹ ਸਨਮਾਨਿਤ ਕਰਨ। ਬੋਲੇ ਸੋ ਨਿਹਾਲ। ਸਰਦਾਰ ਹਰਪ੍ਰੀਤ ਸਿੰਘ ਜੀ, ਬੋਲੇ ਸੋ ਨਿਹਾਲ। ਧੰਨਵਾਦ ਗਿਆਨੀ ਜੀ ਉਹਨਾਂ ਦਾ ਬਹੁਤ ਹੀ ਧੰਨਵਾਦ। ਇਸ ਵਕਤ ਸਟੇਜ ਤੇ ਸਜੇ ਨੇ, ਮੈਂ ਮਾਫੀ ਦੇ ਜਾਚਕ ਹਾਂ, 5-7 ਮਿੰਟ 10 ਮਿੰਟ ਲੈ ਲਏ ਇਹਨਾਂ ਦੇ, ਕਿਉਂਕਿ ਉਹ ਵੀ ਜ਼ਰੂਰੀ ਹੁੰਦਾ ਹੈ। ਜਿਹੜੀ ਇਨੀ ਸੇਵਾ ਕਰਦੇ ਰਹਿੰਦੇ ਨੇ, ਸਾਡਾ ਫਰਜ਼ ਬਣਦਾ ਸਨਮਾਨ ਕਰਨਾ। ਤਾਂ ਦੀ ਚੜ੍ਹਦੀ ਕਲਾ ਨਾਲ ਅੱਜ ਸਮਾਪਤ ਹੋਏ ਹਨ। ਮੈਂ ਸਮੂਹ ਸੰਗਤ ਦਾ, ਸੇਵਾਦਾਰਾਂ ਦਾ, ਗਿਆਨੀ ਕੁਲਦੀਪ ਸਿੰਘ ਜੀ ਦਾ ਅਤੇ ਹੋਰ ਇੱਥੋਂ ਦੇ ਰਾਗੀ ਜਥੇ ਭੈਣਾਂ ਦਾ, ਸਮੂਹ ਸਾਧ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ 3 ਦਿਨ ਅਣਥੱਕ ਸੇਵਾ ਇਸ ਗੁਰੂ ਘਰ ਵਿੱਚ ਨਿਭਾਈ ਹੈ। ਖਾਸ ਕਰਕੇ ਤਲੇ ਲੰਗਰਾਂ ਵਿੱਚ, ਬਾਹਰ ਟੈਂਟ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾਵਾਂ ਕੀਤੀਆਂ ਹਨ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਤਕਰੀਬਨ ਸਵੇਰੇ 5 ਵਜੇ ਤੋਂ ਲੈ ਕੇ ਹੁਣ ਤੱਕ ਅਣਥੱਕ ਸੇਵਾਵਾਂ ਸੰਗਤਾਂ ਵੱਲੋਂ ਵੀ ਅਤੇ ਸੰਗਤਾਂ ਨੇ ਨਤਮਸਤਕ ਹੋਏ ਨੇ ਗੁਰੂ ਘਰ ਵਿੱਚ। ਮੈਂ ਦੇਖਿਆ ਕਈ ਸੱਜਣ ਸਵੇਰੇ ਜੋ 4-5 ਵਜੇ ਤੋਂ ਆਏ ਨੇ, ਹੁਣ ਤੱਕ ਵੀ ਬੈਠੇ ਹੋਏ ਨੇ। ਬਹੁਤ ਹੀ ਧੰਨਵਾਦ ਸਾਰੀ ਸੰਗਤ ਦਾ। ਜੋ ਕੱਲ੍ਹ ਦਾ ਦੀਵਾਨ ਹੈ, ਜਿਸ ਤਰ੍ਹਾਂ ਕਿ ਹਫ਼ਤਾਵਾਰੀ ਦੀਵਾਨ ਐਤਵਾਰ ਦਾ ਹੁੰਦਾ ਹੈ, ਪਰ ਨਾਲ ਹੀ ਕੱਲ੍ਹ ਦਾ ਜੋ ਦਿਹਾੜਾ ਹੈ ਜਾਂ ਵਿਸਾਖੀ ਹੋਵੇ, ਉਹਨਾਂ ਵੱਲੋਂ ਲੰਗਰਾਂ ਦੀਆਂ ਸੇਵਾ ਹੁੰਦੀਆਂ ਹਨ। ਮੈਂ ਕਈ ਵਾਰੀ ਪਹਿਲਾਂ ਵੀ ਉਹਨਾਂ ਨੂੰ ਕਿਹਾ, ਪਰ ਉਹਨਾਂ ਕੋਲ ਸਮਾਂ ਨਹੀਂ ਸੀ। ਅੱਜ ਉਹ ਗੁਰੂ ਘਰ ਵਿੱਚ ਆਏ ਨੇ ਮੱਥਾ ਟੇਕਣ ਵਾਸਤੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ 2 ਮਿੰਟ ਵਾਸਤੇ ਸਟੇਜ ਤੇ ਆ ਜਾਣ। ਜੋ ਗੁਰੂ ਘਰ ਵੱਲੋਂ ਗਿਆਨੀ ਕੁਲਦੀਪ ਸਿੰਘ ਜੀ ਨੂੰ ਕਹਾਂਗਾ, ਉਹਨਾਂ ਨੂੰ ਸਿਰੋਪਾਉ ਰਾਹੀਂ ਸਨਮਾਨਿਤ ਕਰਨਗੇ ਸਰਦਾਰ ਜਸਵਿੰਦਰ ਸਿੰਘ ਜੀ ਅਤੇ ਹਰਪ੍ਰੀਤ ਸਿੰਘ ਜੀ। ਜਸਵਿੰਦਰ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ 1 ਮਿੰਟ ਵਾਸਤੇ ਆਪ ਜੀ ਦੇ ਹਜ਼ੂਰ ਵਿੱਚ ਜੋ ਵੀ ਉਹਨਾਂ ਨੇ ਵਧਾਈ ਦੇਣੀ ਹੈ, ਉਹ ਆਪ ਜੀ ਦੇ ਰੂਬਰੂ ਹੋਣਗੇ। ਸਰਦਾਰ
ਬੈਠੀ ਗੁਰੂ ਪਿਆਰੀ ਸਾਧ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਕਰੀਬਨ 10-15 ਸਾਲ ਤੋਂ ਆਪਣਾ ਬਾਜ਼ਾਰ ਤੁਹਾਡੀ ਸੇਵਾ ਦੇ ਵਿੱਚ ਲੌਂਗ ਆਈਲੈਂਡ ਦੇ ਵਿੱਚ ਅਸੀਂ ਖੋਲ੍ਹਿਆ ਹੈ, ਪਰ ਪਹਿਲੀ ਵਾਰੀ ਮੈਨੂੰ ਇੱਥੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਆਪਣਾ ਬਾਜ਼ਾਰ ਅਸੀਂ 1995 ਦੇ ਵਿੱਚ ਮੈਂ ਔਰ ਦੀਪਕ ਭਾਰਦਵਾਜ ਦੋਨਾਂ ਨੇ ਅਸੀਂ ਆਪਣਾ ਬਾਜ਼ਾਰ ਦੀ ਨੀਂਹ ਰੱਖੀ ਸੀ। ਇਸ ਵੇਲੇ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਸਾਰੀ ਅਮਰੀਕਾ ਦੇ ਵਿੱਚ ਅਸੀਂ 25 ਲੋਕੇਸ਼ਨਾਂ ਤੋਂ ਆਪਣੀ ਕਮਿਊਨਿਟੀ ਦੀ ਸੇਵਾ ਕਰ ਰਹੇ ਹਾਂ ਔਰ ਸਾਨੂੰ ਸਾਰਿਆਂ ਦਾ ਤੁਹਾਡਾ ਬੜਾ ਪਿਆਰ ਮਿਲਿਆ।
ਗੁਰੂ ਘਰ ਵੱਲੋਂ, ਗੁਰੂ ਘਰ ਦੀ ਸੰਗਤ ਵੱਲੋਂ ਬਹੁਤ ਹੀ ਧੰਨਵਾਦ ਕਰਦਾ ਪ੍ਰੀਤਨਾਮਾ ਦਾ। ਆਸ ਹੈ ਕਿ ਇਸੇ ਤਰ੍ਹਾਂ ਹਮੇਸ਼ਾ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ।
ਸਿੰਘ ਜੀ, ਜਿਨ੍ਹਾਂ ਨੇ ਕਿ ਸ਼ੁਰੂ ਕੀਤੀ ਇਹ ਮੁਹਿੰਮ। ਦੇਖਿਆ, ਇਹ ਦੇਖ ਕੇ ਬਹੁਤ ਦੁੱਖ ਹੋਇਆ। ਵਿਚਾਰ ਕੀਤੀ ਗਈ ਕਿ ਇਹਨਾਂ ਬੱਚਿਆਂ ਲਈ ਕੋਈ ਪਲੇਟਫਾਰਮ ਬਣਾਇਆ ਜਾਵੇ ਜਿੱਥੇ ਇਹਨਾਂ ਨੂੰ ਗੁਰੂ ਦੀ ਮੱਤ, ਗੁਰੂ ਇਤਿਹਾਸ, ਸਿੱਖ ਇਤਿਹਾਸ ਯੂਨੀਕ ਹੈ, ਉਸ ਨਾਲ ਜੋੜਿਆ ਜਾਵੇ। ਉਦੋਂ ਤੋਂ ਇਹ ਸ਼ੁਰੂ ਹੋਈ, 45 ਸਾਲਾਂ ਤੋਂ ਤਕਰੀਬਨ। ਬਹੁਤ ਸਾਰੀਆਂ ਚੀਜ਼ਾਂ ਹੋਰ ਹਨ ਤੇ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਰ ਹਨ, ਜਿਨ੍ਹਾਂ ਦੇ ਨਾਲ ਤੇ ਆਪ ਸੰਗਤਾਂ ਦੀ ਸਹਿਯੋਗ, ਗੁਰਦੁਆਰਾ ਸਾਹਿਬ ਜਿਤਨੇ ਵੀ ਹਨ, ਉਹ ਸ੍ਰੀ ਹੇਮਕੁੰਟ ਫਾਊਂਡੇਸ਼ਨ ਦੇ ਨਾਲ ਸਹਿਯੋਗ ਦਿੰਦੇ ਹਨ। ਇੱਥੇ ਹੀ ਨਹੀਂ, ਨਿਊ ਜਰਸੀ ਹੀ ਨਹੀਂ, ਆਲ ਓਵਰ ਅਮਰੀਕਾ, ਈਵਨ ਕੀਨੀਆ, ਦੂਸਰੇ ਨਿਊਯਾਰਕ ਦੇ ਉੱਤੇ, ਯੂਰਪ ਦੇ ਹਰ ਇੱਕ ਥਾਂ ਤੇ ਇਸ ਗੁਰੂ ਘਰ ਦੀ ਇਹ ਜੋ ਹੈ ਸ੍ਰੀ ਹੇਮਕੁੰਟ ਫਾਊਂਡੇਸ਼ਨ ਦੀ ਲਾਈ ਹੋਈ ਜੋ ਇੱਕ ਖੇਤੀ ਹੈ, ਫੁਲਵਾੜੀ ਹੈ, ਆਪ ਦੇਖਦੇ ਹੋ ਕਿਸ ਤਰ੍ਹਾਂ ਫੁੱਲ ਵਧ ਰਹੀ ਹੈ। ਕੀਰਤਨ ਦਰਬਾਰ ਜੋ ਸ਼ੁਰੂ ਕੀਤਾ 17 ਸਾਲ ਪਹਿਲਾਂ, ਕਿਉਂਕਿ ਅਸੀਂ ਸੋਚਿਆ ਕਿ ਜੋ ਸਿੱਖ ਬੱਚੇ ਹਨ ਸਾਡੇ ਅੱਜ ਦੇ, ਉਹ ਸਿੱਖ ਇਤਿਹਾਸ ਨਾਲ ਜੁੜ ਰਹੇ ਨੇ, ਇਸ ਦਾ ਮਾਲਕ ਦਾ ਸ਼ੁਕਰਾਨਾ। ਪਰ ਗੁਰੂ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬਾਣੀ ਹੈ, ਜੋ ਸਾਡੇ ਸਿੱਖ ਦਾ ਜੀਵਨ ਦਾ ਇੱਕ ਆਧਾਰ ਹੈ, ਉਹਨੂੰ ਅਸੀਂ ਨਾਲ ਨਾ ਜੋੜੀਏ ਤਾਂ ਇਹ ਇਨਕੰਪਲੀਟ ਰਹੇਗਾ ਪ੍ਰੋਗਰਾਮ। ਇਸ ਵਾਸਤੇ 17 ਸਾਲ ਪਹਿਲਾਂ ਕੀਰਤਨ ਦਰਬਾਰ ਸ਼ੁਰੂ ਕੀਤਾ ਗਿਆ, ਜੋ ਕਿ ਨਿਰੋਲ ਕੀਰਤਨ, ਗੁਰਬਾਣੀ ਕੀਰਤਨ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿੱਚ ਇਹ ਦਰਜ ਹਨ ਸਾਰੇ ਰਾਗ, ਉਹਨਾਂ ਹੀ ਰਾਗਾਂ ਨਾਲ, ਜਿਸ ਤਰ੍ਹਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਗੁਰੂ ਸਾਹਿਬਾਨ ਆਪ ਕੀਰਤਨ ਕਰਦੇ ਰਹੇ, ਉਹਨਾਂ ਸਾਜ਼ਾਂ ਨਾਲ, ਉਹਨਾਂ ਸਾਜ਼ਾਂ ਦੇ ਅਨੁਸਾਰ ਹੀ ਇਹ ਕੀਰਤਨ ਕੀਤਾ ਜਾਂਦਾ ਹੈ। ਇਹ ਅੱਜ ਕੱਲ੍ਹ ਤੇ ਅੱਜ
ਅੱਜ ਦੇਖੋ ਕਿ 47 ਜੱਥੇ ਜਿਨ੍ਹਾਂ ਨੇ ਕਿ ਕੰਪੀਟੀਸ਼ਨ ਵਿੱਚ ਹਿੱਸਾ ਲਿੱਤਾ ਸੀ, ਉਹਦੇ ਵਿੱਚੋਂ ਇਹ ਚਾਰ ਜੱਥੇ ਜੋ ਹਨ, ਸਾਡੇ ਗੁਰੂ ਨਾਨਕ ਦਰਬਾਰ ਦੇ ਜੋ ਸਕੂਲ ਹੈ, ਪੰਜਾਬੀ ਸਕੂਲ, ਜਿਸ ਦੇ ਜਿੱਥੇ ਕਿ ਮੈਂ ਟੀਚਰਾਂ ਦਾ ਧੰਨਵਾਦ ਕਰਾਂਗਾ, ਉੱਥੇ ਉਹਨਾਂ ਦੇ ਮਾਂ ਪਿਓ ਦਾ ਹੀ ਬਹੁਤ ਧੰਨਵਾਦ ਹੈ ਜਿਹੜੇ ਕਿ ਆਪਣੇ ਬੱਚੇ ਨੂੰ ਇਸ ਪਾਸੇ ਲਾਏ ਨੇ। ਮੈਂ ਸਰਦਾਰ ਕੁਲਰਾਜ ਸਿੰਘ ਜੀ ਦਾ ਵੀ ਧੰਨਵਾਦ ਕਰਨਾ, ਜਿਹੜਾ ਕਿ ਉਹ ਨਿਸ਼ਕਾਮ ਸੇਵਾ ਕਰਦੇ ਹੋਏ, ਸਮਾਂ ਕੱਢਦੇ ਹੋਏ ਇੱਥੇ ਪਹੁੰਚਦੇ ਹਨ, ਸੋ ਉਹਨਾਂ ਦਾ ਵੀ ਧੰਨਵਾਦ। ਇਸ ਵਕਤ ਸਾਡੇ ਪੰਥ ਦੇ ਮਹਾਨ ਵਿਦਵਾਨ, ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਮੈਂ ਉਹਨਾਂ ਨੂੰ ਕਹਾਂ, ਹਜ਼ੂਰੀ ਰਾਗੀ, ਸੌਰੀ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਵੈਸੇ ਤਾਂ ਬਹੁਤ ਮਹਾਨ ਨੇ, ਉਹ ਜਿੱਥੋਂ ਦੇ ਵੀ ਹਜ਼ੂਰੀ ਕਹਿ ਦਈਏ ਹੋ ਸਕਦੇ ਨੇ, ਪਰ ਕਿਉਂਕਿ ਸ੍ਰੀਨਗਰ ਦੇ ਨਾਂ ਤੇ ਮਸ਼ਹੂਰ ਨੇ, ਸ੍ਰੀਨਗਰ ਵਾਲੇ, ਉਹ ਆਪ ਜੀ ਨੂੰ 1 ਘੰਟੇ ਵਾਸਤੇ ਕੀਰਤਨ ਰਾਹੀਂ ਨਿਹਾਲ ਕਰਨਗੇ। ਉਹਨਾਂ ਤੋਂ ਪਹਿਲਾਂ ਸਿਰਫ ਉਹ ਬੈਠ ਜਾਣ ਸਟੇਜ ਤੇ। ਮੈਂ ਬੇਨਤੀ ਕਰਾਂਗਾ ਕਿ ਅੱਜ ਤੁਸੀਂ ਇਹ ਲਾਂਗ ਆਈਲੈਂਡ ਵਿੱਚ ਜੋ ਇੰਨਾ ਛੋਟਾ ਪੰਜਾਬ ਕਹਿ ਦਈਏ, ਅੱਜ ਇੱਥੇ ਵਸਿਆ ਹੈ, ਇਹ ਗੁਰੂ ਨਾਨਕ ਦਰਬਾਰ ਦੀ ਬਦੌਲਤ ਅਤੇ ਆਪਣਾ ਬਾਜ਼ਾਰ, ਜਿਸ ਨੂੰ ਕਿ ਸਾਰੀ ਲਾਂਗ ਆਈਲੈਂਡ ਦੀ ਕਮਿਊਨਿਟੀ ਜਾਣਦੀ ਹੈ ਕਿ ਜਦੋਂ ਉਹਨਾਂ ਨੇ ਇੱਥੇ ਆਪਣਾ ਬਾਜ਼ਾਰ ਖੋਲ੍ਹਿਆ ਸੀ, ਬਹੁਤ ਘੱਟ ਹੀ ਲੋਕ ਸਨ, ਬਹੁਤ ਘੱਟ ਹੀ ਪੰਜਾਬੀ ਰਹਿੰਦੇ ਸਨ। ਸੋ ਕਿਉਂਕਿ ਜਿਹੜੇ ਆਪਣੇ ਬਾਜ਼ਾਰਾਂ ਨੂੰ ਜਾਂ ਆਪਣੇ ਗੁਰੂ ਘਰਾਂ ਨੂੰ ਦੇਖ ਕੇ ਉੱਥੋਂ ਮੂਵ ਹੋਏ ਨੇ ਰਿਚਮੰਡ ਤੋਂ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।